ਸਾਡੇ ਇਮੋਸ਼ਨਸ ਤੇ ਈਗੋ ਬਹੁਤ ਅਸਰ ਪਾਉਂਦੀ ਹੈ। ਇਮੋਸ਼ਨਸ ਨੂੰ ਕੰਟਰੋਲ ਕਰਨ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਈਗੋ ਦਾ ਕੀ ਮਤਲਬ ਹੈ ਤੇ ਇਹ ਕਿਵੇਂ ਕੰਮ ਕਰਦੀ ਹੈ। ਅਸੀਂ ਆਮ ਤੌਰ ਤੇ ਕਿਸੇ ਇਨਸਾਨ ਬਾਰੇ ਕਹਿ ਦਿੰਦੇ ਹਾਂ ਕਿ ਇਹਦੇ 'ਚ ਤਾਂ ਬਹੁਤ ਈਗੋ ਹੈ। ਈਗੋ ਤੇ ਹੰਕਾਰ ਨੂੰ ਅਸੀਂ ਇੱਕ ਹੀ ਚੀਜ਼ ਸਮਝਦੇ ਹਾਂ, ਜਦ ਕਿ ਹੰਕਾਰ ਯਾਨੀ ਕਿ ਪ੍ਰਾਈਡ ਈਗੋ ਦਾ ਸਿਰਫ ਇੱਕ ਪਾਰਟ ਹੈ। ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਜੇਕਰ ਕਿਸੇ ਇਨਸਾਨ ਵਿੱਚ ਹੰਕਾਰ ਨਹੀਂ ਹੈ, ਉਹ ਬੜੀ ਹੀ ਨਿਮਰਤਾ ਵਾਲਾ ਇੱਕ ਹੰਬਲ ਪਰਸਨ ਹੈ, ਫਿਰ ਵੀ ਉਹ ਈਗੋ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ। ਉਹ ਇਨਸਾਨ ਈਗੋ ਦੁਆਰਾ ਹੀ ਕੰਟਰੋਲ ਕੀਤਾ ਜਾ ਰਿਹਾ ਹੈ। ਈਗੋ ਕਿਵੇਂ ਕ੍ਰੀਏਟ ਹੁੰਦੀ ਹੈ? ਕੀ ਤੁਹਾਨੂੰ ਤੁਹਾਡੀ ਈਗੋ ਦੇ ਬਾਰੇ ਜਾਣਕਾਰੀ ਹੈ? ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸ ਲੈਵਲ ਤੇ ਜਾਣਦੇ ਹੋ। ਜਿਹੜੇ ਲੋਕ ਆਪਣੇ ਬਾਰੇ ਬਿਲਕੁਲ ਕੌਨਸ਼ੀਅਸ ਨਹੀਂ ਹੁੰਦੇ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਈਗੋ ਹੁੰਦੀ ਕੀ ਹੈ, ਇਹ ਐਗਜ਼ਿਸਟ ਵੀ ਕਰਦੀ ਹੈ। ਐਜ਼ ਅ ਰਿਜ਼ਲਟ ਉਹ ਇਸ ਈਗੋ ਦੀ ਗੁਲਾਮੀ ਹੀ ਕਰਦੇ ਰਹਿੰਦੇ ਨੇ। ਇਸ ਦੇ ਉਲਟ ਜਿਹੜੇ ਲੋਕ ਸੈਲਫ ਕੌਨਸ਼ੀਅਸ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਈਗੋ ਕਿਵੇਂ ਕੰਮ ਕਰਦੀ ਹੈ। ਇਹ ਲੋਕ ਆਪਣੇ ਮਾਈਂਡ ਦੇ ਮਾਸਟਰ ਬਣ ਜਾਂਦੇ ਨੇ। ਈਗੋ ਨਾ ਤਾਂ ਮਾੜੀ ਹੈ ਨਾ ਚੰਗੀ ਹੈ, ਇਹ ਬਸ ਸੈਲਫ ਅਵੇਅਰਨੈਸ ਦੀ ਘਾਟ ਹੈ। ਜਦੋਂ ਤੁਸੀਂ ਆਪਣੇ ਬਾਰੇ ਅਵੇਅਰ ਹੋ ਜਾਂਦੇ ਹੋ ਤਾਂ ਇਹ ਈਗੋ ਗਾਇਬ ਹੋ ਜਾਂਦੀ ਹੈ। ਈਗੋ ਅਤੇ ਅਵੇਅਰਨੈਸ ਕਦੀ ਇਕੱਠੇ ਐਗਜ਼ਿਸਟ ਨਹੀਂ ਕਰ ਸਕਦੇ। ਈਗੋ ਇੱਕ ਸੈਲਫਿਸ਼ ਚੀਜ਼ ਹੈ ਜਿਸ ਦਾ ਇੱਕ ਸਰਵਾਈਵਲ ਮੈਕੈਨਿਜ਼ਮ ਹੈ। ਇਹ ਆਪਣੇ ਆਪ ਨੂੰ ਬਚਾਉਣ ਲਈ ਕੁਝ ਵੀ ਕਰੇਗੀ। ਆਓ ਦੇਖੀਏ ਈਗੋ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਕਿਹੜੀਆਂ ਚੀਜ਼ਾਂ ਦਾ ਸਹਾਰਾ ਲੈਂਦੀ ਹੈ। ਫਿਜ਼ੀਕਲ ਚੀਜ਼ਾਂ। ਈਗੋ ਫਿਜ਼ੀਕਲ ਚੀਜ਼ਾਂ ਨਾਲ ਆਪਣੇ ਆਪ ਨੂੰ ਆਇਡੈਂਟੀਫਾਈ ਕਰਦੀ ਹੈ, ਮਤਲਬ ਆਪਣੀ ਹੋਂਦ ਨੂੰ ਮਜ਼ਬੂਤ ਕਰਦੀ ਹੈ। ਅਸੀਂ ਬ੍ਰਾਂਡਡ ਕੱਪੜੇ ਜਾਂ ਵਧੀਆ ਕਾਰ ਕਿਉਂ ਲੈਂਦੇ ਹਾਂ? ਕਿਉਂਕਿ ਅਸੀਂ ਆਪਣੇ ਬਾਰੇ ਕੁਝ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬੈਸਟ ਹਾਂ, ਅਸੀਂ ਯੂਨੀਕ ਹਾਂ। ਮਾਰਕੀਟਰਸ ਨੂੰ ਪਤਾ ਹੈ ਕਿ ਲੋਕ ਸਿਰਫ ਪ੍ਰੋਡਕਟ ਨਹੀਂ ਖਰੀਦਦੇ, ਉਹ ਇਮੋਸ਼ਨਸ ਜਾਂ ਸਟੋਰੀ ਵੀ ਖਰੀਦ ਰਹੇ ਨੇ ਜੋ ਇਸ ਪ੍ਰੋਡਕਟ ਨਾਲ ਜੁੜੀ ਹੈ। ਵੱਡੀਆਂ ਕਾਰਾਂ ਜਾਂ ਬ੍ਰਾਂਡਡ ਕਲੋਥਸ ਖਰੀਦਣਾ ਮਾੜੀ ਗੱਲ ਨਹੀਂ ਹੈ। ਇਹ ਉਦੋਂ ਨੈਗੇਟਿਵ ਹੋ ਜਾਂਦੀ ਹੈ ਜਦੋਂ ਅਸੀਂ ਇਹ ਮੰਨਦੇ ਹਾਂ ਕਿ ਇਹੀ ਚੀਜ਼ ਸਾਨੂੰ ਫੁੱਲਫਿਲ ਕਰੇਗੀ, ਇਹ ਬ੍ਰਾਂਡਡ ਕੱਪੜੇ ਹੀ ਸਾਨੂੰ ਫੁੱਲਫਿਲ ਕਰਨਗੇ। ਈਗੋ ਦੂਸਰੇ ਲੋਕਾਂ ਨਾਲ ਰਿਲੇਸ਼ਨਸ ਬਣਾ ਕੇ, ਉਹਨਾਂ ਨੂੰ ਯੂਜ਼ ਕਰਕੇ ਆਪਣੀ ਹੋਂਦ ਨੂੰ ਮਜ਼ਬੂਤ ਕਰਦੀ ਹੈ। ਈਗੋ ਸਿਰਫ ਇਹ ਵੇਖਦੀ ਹੈ ਕਿ ਮੈਂ ਲੋਕਾਂ ਨੂੰ ਕਿਸ ਤਰ੍ਹਾਂ ਯੂਜ਼ ਕਰ ਸਕਦੀ ਹਾਂ। ਅਸੀਂ ਬਹੁਤ ਸਾਰੀਆਂ ਚੀਜ਼ਾਂ ਦੂਸਰਿਆਂ ਦੀ ਅਪਰੂਵਲ ਲੈਣ ਲਈ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪੇਰੈਂਟਸ ਸਾਡੇ ਤੇ ਮਾਣ ਕਰਨ, ਸਾਡਾ ਬੌਸ ਸਾਡੀ ਰਿਸਪੈਕਟ ਕਰੇ, ਸਾਡੀ ਵਾਈਫ ਸਾਨੂੰ ਪਿਆਰ ਕਰੇ, ਸਾਡਾ ਹਸਬੈਂਡ ਸਾਨੂੰ ਪਿਆਰ ਕਰੇ। ਕਪਲਸ ਦੇ ਮਾਮਲੇ ਵਿੱਚ ਈਗੋ ਦਾ ਕੀ ਰੋਲ ਹੈ?
ਮੈਨੂੰ ਕਿਸੇ ਹਮਸਫਰ ਜਾਂ ਪਾਰਟਨਰ ਦੀ ਜ਼ਰੂਰਤ ਆ, ਇਹ ਫੀਲਿੰਗ ਰੱਖਣਾ ਈਗੋ ਦਾ ਹੀ ਰੋਲ ਹੈ। ਆਥਰ ਐਂਥਨੀ ਡੀ ਮੈਲੋ ਦਾ ਕਹਿਣਾ ਹੈ, "Loneliness is not cured by human company. Loneliness is cured by contact with reality, by understanding that we don't need people." ਜਦੋਂ ਅਸੀਂ ਇਹ ਸਮਝ ਗਏ ਕਿ ਸਾਨੂੰ ਐਕਚੁਅਲ 'ਚ ਕਿਸੇ ਦੀ ਜ਼ਰੂਰਤ ਨਹੀਂ ਹੈ, ਫਿਰ ਹੀ ਅਸੀਂ ਦੂਸਰਿਆਂ ਦੀ ਕੰਪਨੀ ਇੰਜੋਏ ਕਰ ਸਕਦੇ ਹਾਂ। ਅਸੀਂ ਉਹਨਾਂ ਨੂੰ ਉਸ ਤਰ੍ਹਾਂ ਹੀ ਦੇਖਾਂਗੇ ਜਿਸ ਤਰ੍ਹਾਂ ਦੇ ਲੋਕ ਹੈਗੇ ਨੇ, ਨਾ ਕਿ ਇਹ ਕੋਸ਼ਿਸ਼ ਕਰਾਂਗੇ ਕਿ ਸਾਨੂੰ ਉਹਨਾਂ ਤੋਂ ਕੁਝ ਚਾਹੀਦਾ ਹੈ ਜਾਂ ਫਿਰ ਨਾ ਕਿ ਇਹ ਆਸ ਰੱਖਾਂਗੇ ਕਿ ਉਹ ਸਾਡੇ ਅਕੋਰਡਿੰਗ ਚੱਲਣ। ਈਗੋ ਆਪਣੀ ਹੋਂਦ ਨੂੰ ਮਜ਼ਬੂਤ ਕਰਨ ਲਈ ਕੁਝ ਬਿਲੀਫਸ ਜਾਂ ਕੁਝ ਅਜ਼ੰਪਸ਼ਨਸ ਮੰਨ ਕੇ ਚੱਲਦੀ ਹੈ। ਰੇਅਰ ਕੇਸਿਸ ਵਿੱਚ ਤਾਂ ਇਦਾਂ ਵੀ ਹੁੰਦਾ ਹੈ ਕਿ ਲੋਕ ਆਪਣੀ ਅਜ਼ੰਪਸ਼ਨਸ ਨੂੰ ਜਾਂ ਆਪਣੀ ਬਿਲੀਫਸ ਨੂੰ ਬਚਾਉਣ ਲਈ ਮਰਨ ਲਈ ਵੀ ਤਿਆਰ ਹੋ ਜਾਂਦੇ ਨੇ ਜਾਂ ਮਾਰਨ ਲਈ ਵੀ ਤਿਆਰ ਹੋ ਜਾਂਦੇ। ਕਈ ਵਾਰ ਅਗਰ ਕੋਈ ਇਨਸਾਨ ਤੁਹਾਡੇ ਧਰਮ ਨਾਲ ਸਹਿਮਤ ਨਹੀਂ ਹੈ ਤੇ ਲੋਕ ਉਸ ਨੂੰ ਮਾਰਨ ਲਈ ਵੀ ਤਿਆਰ ਹੋ ਜਾਂਦੇ। ਈਗੋ ਆਪਣੀ ਬੇਸਿਕ ਆਇਡੈਂਟੀਟੀ ਕਿਹੜੀਆਂ ਚੀਜ਼ਾਂ ਤੋਂ ਲੈਂਦੀ ਹੈ? ਆਪਣੀ ਬਾਡੀ ਤੋਂ, ਨੇਮ ਤੋਂ, ਜੈਂਡਰ ਤੋਂ, ਕਲਚਰ ਤੋਂ, ਫੈਮਿਲੀ ਤੋਂ, ਬਿਲੀਫਸ ਤੋਂ, ਪਰਸਨਲ ਸਟੋਰੀ ਤੋਂ, ਆਪਣੀਆਂ ਪ੍ਰੋਬਲਮਸ ਤੋਂ, ਏਜ ਤੋਂ, ਸੋਸ਼ਲ ਸਟੇਟਸ ਤੋਂ ਔਰ ਰੋਲ ਤੋਂ। ਈਗੋ ਕੰਪੈਰੀਜ਼ਨ ਕਰਕੇ ਜਿਉਂਦੀ ਹੈ, ਕਦੇ ਸੈਟੀਸਫਾਈਡ ਨਹੀਂ ਹੁੰਦੀ। ਇਹ ਤਾਂ ਹੀ ਲੋਕ ਕਈ ਵਾਰ ਗਲਤ ਦਾ ਸਾਥ ਦਿੰਦੇ ਨੇ ਲੋਕਾਂ ਦੀ ਅਪਰੂਵਲ ਲੈਣ ਲਈ। ਈਗੋ ਦਾ ਕਹਿਣਾ ਹੈ ਕਿ ਮੇਰੀ ਹੋਂਦ ਡਿਪੈਂਡ ਕਰਦੀ ਹੈ ਕਿ ਲੋਕਾਂ ਦੀ ਨਜ਼ਰ ਵਿੱਚ ਮੇਰੀ ਕੀ ਵੈਲਿਊ ਹੈ। ਈਗੋ ਨੂੰ ਵੈਲਿਊਡ ਜਾਂ ਇੰਪੋਰਟੈਂਟ ਫੀਲ ਕਰਨ ਲਈ ਲੋਕਾਂ ਦੀ ਅਪਰੂਵਲ ਚਾਹੀਦੀ ਹੈ। ਈਗੋ ਦੂਸਰੇ ਲੋਕਾਂ ਦੀ ਈਗੋਜ਼ ਨਾਲੋਂ ਸੁਪੀਰੀਅਰ ਫੀਲ ਕਰਨਾ ਚਾਹੁੰਦੀ ਹੈ, ਆਪਣੀ ਵੈਲਿਊ ਲੋਕਾਂ ਦੇ ਥਰੂ ਵਧਾਉਣਾ ਚਾਹੁੰਦੀ ਹੈ। ਤਾਂ ਹੀ ਲੋਕ ਦੱਸਦੇ ਨੇ ਕਿ ਉਹ ਫੇਮਸ ਪਰਸਨੈਲਿਟੀ ਮੇਰੀ ਫਰੈਂਡ ਹੈ। ਲੋਕੀ ਦੂਸਰਿਆਂ ਦੇ ਗੋਸਿਪਸ ਇਸੇ ਲਈ ਕਰਦੇ ਨੇ ਕਿ ਉਹਨਾਂ ਨੂੰ ਨੀਵਾਂ ਦਿਖਾ ਕੇ ਉਹ ਖੁਦ ਸੁਪੀਰੀਅਰ ਫੀਲ ਕਰਦੇ ਨੇ। Ego loves to be right. ਹਰ ਕੋਈ ਮੰਨਦਾ ਹੈ ਕਿ ਉਹ ਸਹੀ ਹੈ। ਮੋਸਟ ਲੋਕ ਕਹਿੰਦੇ ਨੇ ਕਿ ਮੈਂ ਸਹੀ ਹਾਂ, ਬਟ ਕੀ ਸਾਰੇ ਲੋਕ ਸਹੀ ਹੋ ਸਕਦੇ ਨੇ ਜਾਂ ਫਿਰ ਲੋਕਾਂ ਨੂੰ ਕੰਪਲੇਨ ਕਰਕੇ ਵੀ ਅਸੀਂ ਸੁਪੀਰੀਅਰ ਫੀਲ ਕਰਦੇ ਹਾਂ? ਈਗੋ ਨੂੰ ਸਟੈਂਡ ਆਊਟ ਕਰਨਾ ਬਹੁਤ ਪਸੰਦ ਹੈ। ਪ੍ਰੇਜ਼, ਰਿਕੋਗਨੀਸ਼ਨ, ਅਟੈਂਸ਼ਨ ਬਹੁਤ ਪਸੰਦ ਹੈ। ਅਟੈਂਸ਼ਨ ਲੈਣ ਲਈ ਤਾਂ ਲੋਕੀ ਕ੍ਰਾਈਮ ਵੀ ਕਰਦੇ ਨੇ, ਆਪਣੀ ਬਾਡੀ ਦੇ ਉੱਪਰ ਟੈਟੂਜ਼ ਬਣਾਉਂਦੇ ਨੇ ਤਾਂ ਕਿ ਲੋਕਾਂ ਦਾ ਧਿਆਨ ਜ਼ਿਆਦਾ ਮੇਰੇ ਵੱਲ ਖਿੱਚਿਆ ਜਾਏ। ਸੋ ਈਗੋ ਕਿੱਦਾਂ ਵਰਕ ਕਰਦੀ ਹੈ, ਇਹਨੂੰ ਸਮਝਣ ਨਾਲ ਅਸੀਂ ਆਪਣੇ ਇਮੋਸ਼ਨਸ ਨੂੰ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਜਦੋਂ ਲਾਈਫ ਤੁਹਾਡੀ ਪਰਸਨਲ ਸਟੋਰੀ ਦੇ ਅਕੋਰਡਿੰਗ ਨਹੀਂ ਚੱਲਦੀ ਤਾਂ ਅਸੀਂ ਅਪਸੈਟ ਹੋ ਜਾਂਦੇ ਹਾਂ। ਜਦੋਂ ਸਾਨੂੰ ਕੋਈ ਸਾਡੇ ਬਿਲੀਫਸ ਨੂੰ ਕੋਈ ਚੈਲੰਜ ਕਰਦਾ ਹੈ, ਅਸੀਂ ਡਿਫੈਂਸਿਵ ਹੋ ਜਾਂਦੇ ਹਾਂ। ਜਦੋਂ ਤੁਸੀਂ ਆਪਣੀ ਪਰਸਨਲ ਸਟੋਰੀ ਨੂੰ ਇੱਕ ਇੰਪਾਵਰਿੰਗ ਸਟੋਰੀ ਨਾਲ ਰਿਪਲੇਸ ਕਰਦੇ ਹੋ ਤੇ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਤਿਆਗ ਦਿੰਦੇ ਹਾਂ ਜਿਹਦੇ ਨਾਲ ਅਸੀਂ ਬਹੁਤ ਜ਼ਿਆਦਾ ਜੁੜੇ ਹੋਏ ਹਾਂ, ਤੇ ਫਿਰ ਅਸੀਂ ਪੋਜ਼ਿਟਿਵ ਇਮੋਸ਼ਨਸ ਨੂੰ ਫੀਲ ਕਰਨਾ ਸਟਾਰਟ ਕਰ ਦਿੰਦੇ ਹਾਂ।